ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਸੀ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ, ਉਹਨਾਂ ਦੇ ਸਥਾਨ ਭਗਤਾ ਭਾਈ ਵਿਖੇ, ਜਿੱਥੇ ਅੱਜ ਅਖੰਡ ਪਾਠਾਂ ਦੇ ਭੋਗ ਪੈ ਰਹੇ ਹਨ, ਜੋ ਕਾਫੀ ਦਿਨਾਂ ਤੋਂ ਖੁੱਲ੍ਹੇ ਹੋਏ ਹਨ। ਇਹ ਅਖੰਡ ਪਾਠ ਆਏ ਸਾਲ ਹੀ ਖੁੱਲ੍ਹਦੇ ਹਨ। ਸੰਤ ਮਹੇਸ਼ ਮੁਨੀ ਜੀ, ਜਿਨ੍ਹਾਂ ਦਾ ਜਨਮ ਉੱਨੀ ਸੌ ਬਿਆਸੀ ਵਿੱਚ ਝੰਡੂ ਕੇ ਪਿੰਡ, ਜੋ ਹੁਣ ਮਾਨਸਾ ਵਿੱਚ ਆ, ਪਹਿਲਾਂ ਬਠਿੰਡੇ ਵਿੱਚ ਸੀ, ਉੱਥੇ ਹੋਇਆ। ਉਹਨਾਂ ਦਾ ਪਿਤਾ ਦਾ ਨਾਮ ਸੰਤਾ ਸਿੰਘ ਅਤੇ ਮਾਤਾ ਦਾ ਨਾਮ ਕਾਕੋ ਕੌਰ ਸੀ। ਉਹ ਇੱਕ ਸਧਾਰਨ ਪਰਿਵਾਰ ਵਿੱਚ ਜਨਮੇ ਸਨ, ਜੋ ਧਾਰਮਿਕ ਬਿਰਤੀ ਵਾਲੇ ਸਨ। ਇਸ ਕਰਕੇ ਉਹਨਾਂ 'ਤੇ ਇਸ ਦਾ ਬਹੁਤ ਜ਼ਿਆਦਾ ਅਸਰ ਹੋਇਆ, ਤਾਂ ਉਹ ਬੜੇ ਹੀ ਸਾਦੇ ਜੀਵਨ ਨੂੰ ਪਹਿਲ ਦਿੰਦੇ ਸਨ। ਸ਼ੁਰੂ ਤੋਂ ਹੀ ਗੁਰੂ ਜੀ ਦੀ ਬਿਰਤੀ ਧਰਮ ਵੱਲ ਜ਼ਿਆਦਾ ਸੀ, ਇਸ ਲਈ ਉਹਨਾਂ ਨੇ ਧਰਮ ਦਾ ਗਿਆਨ ਹਾਸਲ ਕੀਤਾ ਅਤੇ ਲੋਕਾਂ ਨੂੰ ਉਪਦੇਸ਼ ਦੇਣੇ ਸ਼ੁਰੂ ਕੀਤੇ। ਉਹ ਸਾਦਾ ਜੀਵਨ ਬਤੀਤ ਕਰਦੇ ਸਨ, ਸਦਾ ਬੋਰੀ ਦਾ ਵਸਤਰ ਪਹਿਨਦੇ ਸੀ, ਜਿਸ ਕਰਕੇ ਉਹ ਸੰਤ ਬੋਰੇ ਵਾਲੇ ਦੇ ਨਾਮ ਨਾਲ ਪ੍ਰਸਿੱਧ ਹੋਏ ਆ। ਉਹਨਾਂ ਨੇ ਗਊਆਂ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਅਤੇ ਉਹਨਾਂ ਦੇ ਪ੍ਰਭਾਵਿਤ ਹੋ ਕੇ ਅਤੇ ਹੁਣ ਤੱਕ ਪਝੱਤਰ ਗਊਸ਼ਾਲਾਵਾਂ ਜਿਹੜੀਆਂ ਉਹਨਾਂ ਦੀ ਯੋਗ ਅਗਵਾਈ ਅਗਵਾਈ ਵਿੱਚ ਵਿੱਚ ਚੱਲ ਰਹੀਆਂ। ਉਹਨਾਂ ਦਾ ਕੋਈ ਵੀ ਬੈਂਕ ਖਾਤਾ ਨਹੀਂ ਸੀ। ਉਹਨਾਂ ਨੂੰ ਮਾਇਆ ਨਾਲ ਕੋਈ ਪਿਆਰ ਨਹੀਂ ਸੀ। ਜੋ ਵੀ ਮਾਇਆ ਇਕੱਠੀ ਹੁੰਦੀ ਸੀ, ਉਹ ਗਊਸ਼ਾਲਾ ਵਿੱਚ ਲਾਉਣ ਨੂੰ ਪਹਿਲ ਦਿੰਦੇ ਸੀ। ਅੱਜ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਸੰਗਤਾਂ ਵਿੱਚ ਬਹੁਤ ਜ਼ਿਆਦਾ ਜੋਸ਼ ਦੇਖਣ ਨੂੰ ਮਿਲਿਆ। ਸੇਵਾਦਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਅਸੀਂ ਸਭ ਤੋਂ ਪਹਿਲਾਂ ਜਾ ਕੇ ਮੱਥਾ ਟੇਕਿਆ। ਬੱਚੇ, ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ, ਸਭ ਵਿੱਚ ਅਲੱਗ ਹੀ ਜੋਸ਼ ਸੀ।
ਇਹ ਜੋ ਡੇਰਾ ਬਹੁਤ ਖੁੱਲ੍ਹੀ ਜਗ੍ਹਾ ਤੋਂ ਬਣਿਆ ਹੋਇਆ, ਜੋ ਤੁਸੀਂ ਜਦੋਂ ਭਗਤੇ ਭਾਈ ਤੋਂ ਆਉਣੇ ਆ, ਭਗਤੇ ਭਾਈ ਅਤੇ ਕੋਠੇ ਗੁਰੂ ਦੇ ਜੋ ਵਿਚਕਾਰ ਪੈਂਦਾ। ਸੇਵਾਦਾਰ ਆਪਣੀ ਸੇਵਾ ਤਨ ਮਨ ਨਾਲ ਨਿਭਾ ਰਹੇ ਨੇ। ਇੱਧਰ ਛਬੀਲ ਲੱਗੀ ਹੋਈ ਆ, ਛੋਟੇ ਛੋਟੇ ਬੱਚੇ ਛਬੀਲ 'ਤੇ ਸੇਵਾ ਕਰ ਰਹੇ ਨੇ। ਅਸੀਂ ਵੀ ਇੱਥੇ ਜਲ ਛਕਦੇ ਹਾਂ। ਇੱਥੇ ਬੂਟਾਂ ਦੀ ਸੇਵਾ ਚੱਲ ਰਹੀ ਆ। ਕਰੋ ਜੀ ਦਰਸ਼ਨ ਸਾਧ ਸੰਗਤ ਜੀ। ਮਿੱਤਰੋ, ਖਾਸ ਗੱਲ ਇਹ ਆ ਵੀ ਇਸ ਸਥਾਨ ਦੇ ਉੱਪਰ ਸਾਰੇ ਧਰਮਾਂ ਦੇ ਲੋਕ ਆਉਂਦੇ ਆ ਅਤੇ ਸਾਰਿਆਂ ਦਾ ਹੀ ਬਰਾਬਰ ਸਤਿਕਾਰ ਕੀਤਾ ਜਾਂਦਾ। ਕਿਸੇ ਨਾਲ ਕਿਸੇ ਪ੍ਰਕਾਰ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਇਹਦੇ ਪੰਡਾਲ ਸਜੇ ਹੋਏ ਨੇ, ਗੁਰੂ ਜੀ ਦੇ ਗੁਣਗਾਨ ਚੱਲ ਰਹੇ ਆ। ਤੁਸੀਂ ਸਰਵਣ ਕਰੋ ਜੀ।
ਇਹ ਹੈ ਜੀ ਸਕੂਲ, ਸਕੂਲ ਪਲੱਸ ਕਾਲਜ ਹੈ ਜੀ, ਜਿਹਦੇ ਵਿੱਚ ਬੱਚਿਆਂ ਨੂੰ ਨਰਸਰੀ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਸਿੱਖਿਆ ਦਿੱਤੀ ਜਾਂਦੀ ਆ। ਇੱਧਰ ਹੈ ਜੀ ਵਿਸ਼ਾਲ ਆਕਾਰ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ ਇੱਥੇ। ਦੇਖੋ ਜੀ ਕਿੰਨਾ ਏਰੀਆ ਲੰਗਰ ਲਈ ਲਿਆ ਗਿਆ। ਸੰਗਤਾਂ ਪ੍ਰਸ਼ਾਦਾ ਪਾਣੀ ਛਕਦੀਆਂ। ਬਹੁਤ ਸੁੰਦਰ ਦ੍ਰਿਸ਼ ਆ ਦੋਸਤੋ। ਇਧਰ ਸੰਗਤਾਂ ਵੀ ਆਪੋ ਆਪਣੀਆਂ ਡਿਊਟੀਆਂ ਲਵਾ ਰਹੀਆਂ। ਬਾਜ਼ਾਰ ਸੀ ਆਏ ਹੋਏ ਨੇ, ਦੁਕਾਨਾਂ ਤੇ ਰੌਣਕਾਂ ਲੱਗੀਆਂ ਪਈਆਂ। ਝੂਲੇ, ਵਿਸ਼ਾਲ ਆਕਾਰ ਦੇ ਝੂਲੇ ਲੱਗੇ ਹੋਏ ਆ। ਦੋਸਤੋ, ਤੁਸੀਂ ਪੂਰੀ ਵੀਡੀਓ ਦੇਖੀ, ਸਾਡੇ ਲਈ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।